ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਲਗਾਤਾਰ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕੀਤੇ ਜਾ ਰਹੇ ਨੇ। ਮੈਂ ਧੰਨਵਾਦ ਕਰਦਾ ਹਾਂ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਦੇ ਉਪਰਾਲਿਆਂ ਸਦਕਾ ਪੂਰੇ ਪੰਜਾਬ ਅੰਦਰ ਸੜਕਾਂ ਦੇ ਨਵੀਨੀਕਰਨ ਦੇ ਨਿਰਮਾਣ ਕਾਰਜ ਕੀਤੇ ਜਾ ਰਹੇ ਨੇ ਅਤੇ ਸੌ ਕਰੋੜ ਵਿਧਾਨ ਸਭਾ ਹਲਕਾ ਭੋਆ ਦੀਆਂ ਸੜਕਾਂ ਦੇ ਨਵੀਨੀਕਰਨ ਦੇ ਲਈ ਦਿੱਤਾ ਹੈ। ਇਹ ਪ੍ਰਗਟਾਵਾ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਵਿਧਾਨ ਸਭਾ ਹਲਕਾ ਭੋਆ ਦੀਆਂ ਵੱਖ-ਵੱਖ ਸੜਕਾਂ ਦੇ ਵੱਖ-ਵੱਖ ਸਥਾਨਾਂ ਤੇ ਨੀਂਹ ਪੱਥਰ ਰੱਖਣ ਮਗਰੋਂ ਪਿੰਡ ਪਠਾਨ ਚੱਕ ਵਿਖੇ ਸੰਬੋਧਨ ਕਰਦਿਆਂ ਕੀਤਾ ਹੈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਨਰੇਸ਼ ਕੁਮਾਰ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਪਵਨ ਕੁਮਾਰ ਫੌਜੀ, ਬਲਾਕ ਪ੍ਰਧਾਨ, ਸੰਦੀਪ ਕੁਮਾਰ ਪ੍ਰਧਾਨ, ਮੰਗਲਾਲ ਬਲਾਕ ਪ੍ਰਧਾਨ, ਸਰਪੰਚ ਪ੍ਰਿਤਪਾਲ ਸਿੰਘ, ਕੁਲਦੀਪ ਸਿੰਘ, ਦੇਵਰਾਜ, ਦੇਸਰਾਜ, ਪਟਵਾਰੀ ਨਰਿੰਦਰ ਅਤੇ ਹੋਰ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਹਾਜ਼ਰ ਸਨ। ਇਸ ਮੌਕੇ ਤੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨੇ ਕਿਹਾ, ਹਲਕਾ ਭੋਆ ਦੀਆਂ ਦੋ ਸੜਕਾਂ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਆ ਸੜਕਾਂ ਦੇ ਨਿਰਮਾਣ ਕਾਰਜ ਅਧੀਨ ਬਸੂਆ ਪੁਲੀ ਤੋਂ ਪਿੰਡ ਪਠਾਨਚੱਕ ਅਤੇ ਕੋਠੇ ਤੋਂ ਅੱਗੇ ਨੌਸ਼ਹਿਰਾ ਤੱਕ ਸੜਕ ਦਾ ਨਿਰਮਾਣ ਕੀਤਾ ਜਾਵੇਗਾ ਅਤੇ ਦੂਜੀ ਸੜਕ ਜਿਹੜੀ ਪਠਾਨਚੱਕ ਤੋਂ ਧੋਬੜਾ ਰੋਡ ਤੱਕ, ਜਿਸ ਦੀ ਲੰਬਾਈ ਕਰੀਬ ਪੰਜ ਦਸ਼ਮਲਵ ਪੰਜਾਹ ਕਿਲੋਮੀਟਰ ਅਤੇ ਇਸ ਸੜਕ ਦੇ ਨਿਰਮਾਣ ਕਾਰਜ ਦੇ ਕਰੀਬ ਇਸ ਦੀ ਜਿਹੜੀ ਲਾਗਤ ਹੈ ਉਹ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਆਵੇਗੀ।
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਲਗਾਤਾਰ ਹਲਕਾ ਭੋਆ ਦੇ ਅੰਦਰ ਹਰ ਰੋਜ਼ ਅ, ਨਵੀਆਂ ਸੜਕਾਂ ਦੇ ਅ, ਜਿਹੜੇ ਰਿਪੇਅਰ ਦਾ ਕੰਮ ਸ਼ੁਰੂ ਹੋ ਰਿਹਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸੌ ਕਰੋੜ ਰੁਪਇਆ ਹਲਕਾ ਭੋਆ ਦੇ ਅੰਦਰ ਜਿਹੜੀਆਂ ਸੜਕਾਂ ਦੀ ਰਿਪੇਅਰ ਲਈ ਸਾਨੂੰ ਦਿੱਤਾ। ਸੋ ਅੱਜ ਉਸ ਕੜੀ ਵਜੋਂ ਇੱਕ ਬਹੁਤ ਵੱਡੀ ਸੜਕ ਸਾਡੀ ਅ, ਬਲਸੂਆ ਪੁਲੀ ਤੋਂ ਲੈ ਕੇ ਬਲਸੂਆ ਪਿੰਡ ਔਰ ਪਠਾਨਚੱਕ ਔਰ ਕੋਠੇ ਤੋਂ ਅੱਗੇ ਨੌਸ਼ਹਿਰਾ ਉੱਥੋਂ ਤੱਕ ਜਿਹੜੀ ਆ, ਤੇ ਦੂਜੀ ਸੜਕ ਜਿਹੜੀ ਆ ਪਠਾਨਚੱਕ ਤੋਂ ਲੈ ਕੇ ਧੋਬੜੇ ਨਾਲ ਜਿਹੜੀ ਜੁੜਦੀ ਆ। ਸੋ ਅੱਜ ਸਾਢੇ ਪੰਜ ਕਿਲੋਮੀਟਰ ਸੜਕਾਂ ਦਾ ਅ, ਜਿਹੜਾ ਉਹ ਰਿਪੇਅਰ ਦਾ ਕੰਮ ਆਰੰਭ ਕਰਾਇਆ ਔਰ ਇਹ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦਾ ਕੰਮ ਮੁਕੰਮਲ ਹੋਣਾ। ਸੋ ਮੇਰੇ ਵੱਲੋਂ ਅ, ਸਮੁੱਚੇ ਇਲਾਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਸੜਕ ਦਾ ਉਦਘਾਟਨ ਸਾਡੀ ਮਾਤਾ ਸੁਦੇਸ਼ ਕੁਮਾਰੀ ਨੇ ਕੀਤਾ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ। ਸੋ ਮੈਂ ਹਰ ਰੋਜ਼ ਜਿਹੜੇ ਪਿੰਡਾਂ 'ਚ ਵੀ ਉਦਘਾਟਨ ਹੁੰਦੇ ਆਪਣੇ ਬਜ਼ੁਰਗਾਂ ਤੋਂ ਕਰਵਾਉਣਾ। ਸੋ ਇਹਨਾਂ ਨੇ ਸਾਨੂੰ ਅ, ਉੱਪਰ ਭੇਜਿਆ ਐਮਐਲਏ ਬਣਾ ਕੇ, ਇਹਨਾਂ ਦੇ ਕਰਕੇ ਅਸੀਂ ਐਮਐਲਏ ਬਣੇ ਆ। ਸੋ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬਜ਼ੁਰਗ ਕੋਈ ਚੰਗੇ ਕੰਮ ਦਾ, ਰੋਡ ਦਾ ਅ, ਉਦਘਾਟਨ ਕਰਦੇ ਆ। ਸੋ ਅ, ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੀਆਂ ਸੜਕਾਂ ਦੇ ਤੋਹਫੇ ਹਲਕੇ ਨੂੰ ਮਿਲਣਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਾਢੇ ਪੰਜ ਕਿਲੋਮੀਟਰ ਸੜਕਾਂ ਦਾ ਅ, ਨਵੀਨੀਕਰਨ ਦਾ ਕੰਮ ਸ਼ੁਰੂ ਕਰਾਇਆ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ। ਸੋ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਮੈਂ ਅਸ਼ੋਕ ਸੈਣੀ, ਪਿੰਡ ਪਠਾਨਚੱਕ ਤੋਂ।
ਸਾਡੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਜੀ ਪਿੰਡ ਆਏ ਨੇ। ਮੈਂ ਇਹਨਾਂ ਦੇ ਪਿੰਡ ਵੱਲੋਂ, ਆਪਣੇ ਵੱਲੋਂ ਬਹੁਤ ਹਾਰਦਿਕ ਸਵਾਗਤ ਕਰਦਾ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਾਡੀਆਂ ਦੋ ਮੁੱਖ ਸੜਕਾਂ ਜਿਹਨਾਂ ਦੀ ਬੜੇ ਚਿਰ ਤੋਂ ਡਿਮਾਂਡ ਚੱਲ ਰਹੀ ਸੀ, ਉਹ ਅੱਜ ਉਹਨਾਂ ਨੇ ਪੂਰੀਆਂ ਕੀਤੀਆਂ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਤੇ ਬਹੁਤ ਦਿਨ ਰਾਤ ਜਿਹੜੇ ਇਹਨਾਂ ਨੇ ਸੜਕਾਂ ਦਾ ਉਦਘਾਟਨ ਕਰ ਰਹੇ ਨੇ, ਪੰਜਾਬ ਦੀਆਂ ਸੜਕਾਂ ਦਾ ਬਹੁਤ ਬਹੁਤ ਮਿਹਨਤ ਕਰ ਰਹੇ ਨੇ, ਰਾਤ ਦੇ ਕਰ ਰਹੇ ਨੇ, ਬਹੁਤ ਚੰਗੇ ਕੰਮ ਕਰ ਰਹੇ ਨੇ ਉਹ।
Lucky Saroj, K R T News Network.